ਆਪਦੇ ਭੈਣ ਭਰਾਵਾਂ 'ਚ ਰਹਿੰਦਾ ਬੰਦਾ ਕੋਈ ਐਮਐਲਏ ਨਹੀਂ ਹੁੰਦਾ, ਉਹ ਤਾਂ ਭਰਾ ਹੁੰਦਾ। ਅਸੀਂ ਕਿਸੇ ਦੇ ਪੁੱਤਰ ਲੱਗਦੇ ਹਾਂ, ਕਿਸੇ ਦੇ ਭਰਾ ਲੱਗਦੇ ਹਾਂ। ਤੇ ਹੁਣ ਇਹਨਾਂ ਨੇ ਮੈਨੂੰ ਦੋ ਤਿੰਨ ਕੰਮ ਦੱਸੇ ਤੇ ਉਰੇ ਖੜ ਕੇ ਹੀ ਮੈਂ ਉਹ ਅ, ਪ੍ਰਸ਼ਾਸਨ ਨੂੰ ਨੋਟਿਸ 'ਚ ਲਿਆ ਦਿੱਤੇ। ਇਹ ਫੈਮਿਲੀ ਹੈ ਸਾਡੀ, ਅਸੀਂ ਪਰਿਵਾਰ 'ਚ ਬੈਠੇ ਹਾਂ, ਕਿਉਂਕਿ ਜਿਹੜੀ ਰਿਪੋਰਟ ਗਰਾਊਂਡ ਤੇ ਮਿਲ ਜੂ ਉਹ ਦਫ਼ਤਰ 'ਚ ਨਹੀਂ ਮਿਲ ਸਕਦੀ।
ਅੱਜ ਹਲਕਾ ਅਮਰਗੜ੍ਹ ਤੋਂ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ, ਜੋ ਕਿ ਇਨੀ ਠੰਡ ਦੇ ਵਿੱਚ ਵੀ ਅ, ਸੱਥ ਦੇ ਵਿੱਚ ਬੈਠੇ ਮਿਲੇ ਅ, ਤੇ ਲੋਕਾਂ ਦੇ ਨਾਲ ਉਹ ਜਿਹੜੀ ਧੂਹੀ ਆ ਉਹ ਸੇਕ ਰਹੇ ਸੀ ਤੇ ਲੋਕਾਂ ਦੇ ਨਾਲ ਦਿਲ ਦੀਆਂ ਗੱਲਾਂ ਵੀ ਸਾਂਝੀਆਂ ਕਰ ਰਹੇ ਨੇ ਤੇ ਅ, ਕਈ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਮੌਕੇ ਤੇ ਸੱਥ ਵਿੱਚ ਬਹਿ ਕੇ ਹੀ ਹੱਲ ਕਰ ਦਿੱਤੀਆਂ।
ਤੇ ਮੈਂ ਤਾਂ ਵੈਸੇ ਕਿਉਂਕਿ ਸਾਡੇ ਤੇ ਪਿੰਡ ਵਾਂਗੂ ਹੀ ਆ, ਆਪਦੇ ਭੈਣ ਭਰਾਵਾਂ 'ਚ ਰਹਿੰਦਾ ਬੰਦਾ ਕੋਈ ਐਮਐਲਏ ਨਹੀਂ ਹੁੰਦਾ, ਉਹ ਤਾਂ ਭਰਾ ਹੁੰਦਾ। ਅਸੀਂ ਕਿਸੇ ਦੇ ਪੁੱਤਰ ਲੱਗਦੇ ਹਾਂ, ਕਿਸੇ ਦੇ ਭਰਾ ਲੱਗਦੇ ਹਾਂ, ਕਿਸੇ ਦੇ ਪਿਤਾ ਵਾਂਗੂ ਲੱਗਦੇ ਹੋਵਾਂਗੇ। ਮਤਲਬ ਲੋਕਾਂ ਦਾ ਨਹੀਂ ਹੈਗਾ, ਇਹ ਫੈਮਿਲੀ ਹੈ ਸਾਡੀ, ਅਸੀਂ ਪਰਿਵਾਰ 'ਚ ਬੈਠੇ ਹਾਂ। ਤੇ ਮੈਂ ਤਾਂ ਉਧਰੋਂ ਆਇਆ ਸੀ ਪਟਿਆਲੇ ਤੋਂ। ਪਹਿਲਾਂ ਮੈਂ ਇਕੱਲੇ ਹੀ ਪਿੰਡ 'ਚ, ਮੈਂ ਕਿਸੇ ਨੂੰ ਨਾ ਪਤਾ ਸੀ। ਮੈਂ ਕਿਹਾ ਯਾਰ ਖੜ ਕੇ ਮੈਂ ਦੇਖ ਲਵਾਂ, ਗਰਾਊਂਡ ਦੇਖਣ ਲੱਗ ਜਿਹੜਾ ਬਣਿਆ, ਝਲਕ ਮਾਰਿਆ ਉਹ ਉਦੋਂ ਅਗਲਾ ਕੰਮ ਦੇਖਣਾ ਸੀ। ਤੇ ਮੇਰੇ ਇੱਥੇ ਬੈਠੇ ਭਰਾ ਬੈਠੇ ਬੈਠੇ ਹੀ ਹੁੰਦੇ ਨੇ। ਫਿਰ ਮੈਂ ਕਿਹਾ ਚੱਲ ਅੱਜ ਇਹਨਾਂ ਨੂੰ ਮਿਲ ਕੇ ਚੱਲਦੇ ਹਾਂ। ਮੈਂ ਤਾਂ ਵੈਸੇ ਹੀ ਰੋਕ ਲਿਆ ਸੀ।
ਅ, ਕਈ ਤਾਂ ਜਿਹੜੇ ਇਹੋ ਜਿਹੇ ਵਿਧਾਇਕ ਨੇ ਉਹ ਦਫ਼ਤਰਾਂ 'ਚ ਨਹੀਂ ਮਿਲਦੇ, ਕਹਿੰਦੇ ਉਹ ਆਪ ਚਲੇ ਜਾਂਦੇ ਨੇ ਘਰਾਂ 'ਚ। ਅੱਜ ਤੁਸੀਂ ਵਾਕਈ ਉਹ ਗੱਲ ਸੱਚ ਕਰਕੇ ਦਿਖਾਈ ਹੈ।
ਨਹੀਂ ਚਲੋ, ਇਹ ਪਤਾ ਕੀ ਹੈ ਜੀ, ਜਿਹੜੀ ਜਿਸ ਜਿਹੜੀ ਜ਼ਿੰਮੇਵਾਰੀ ਹੁੰਦੀ ਆ, ਜ਼ਿੰਮੇਵਾਰੀ ਨਿਭਾਉਣੀ ਜਿਹਨੇ ਉਦੋਂ ਹੀ ਮਿਲੂਗੀ ਜਿਹੜਾ ਜ਼ਿੰਮੇਵਾਰੀ ਨਿਭਾ ਸਕਦਾ। ਜੇ ਪਬਲਿਕ ਨੇ, ਲੋਕਾਂ ਨੇ, ਹਲਕੇ ਨੇ ਸਾਨੂੰ, ਸਾਡੀ ਪਾਰਟੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਲੋਕਾਂ ਨੇ ਸਾਨੂੰ ਐਮਐਲਏ ਬਣਾਇਆ, ਤਾਂ ਅਸੀਂ ਉਹ ਜ਼ਿੰਮੇਵਾਰੀ ਨਿਭਾ ਰਹੇ ਹਾਂ। ਅਸੀਂ ਕੋਈ ਪਬਲਿਕ ਦੇ ਉੱਤੇ ਅਹਿਸਾਨ ਨਹੀਂ ਕਰ ਰਹੇ। ਪਬਲਿਕ ਦੇ ਵਿੱਚ ਰਹਿ ਕੇ ਪਬਲਿਕ ਨੂੰ ਸੰਤੁਸ਼ਟ ਕਰਨਾ, ਪਬਲਿਕ ਦੇ ਦੁੱਖ ਸੁਣਨਾ, ਪਬਲਿਕ ਦੇ ਨਾਲ ਹਮੇਸ਼ਾ ਰਹਿਣਾ, ਇਹੀ ਮਤਲਬ ਸਾਡੀ ਇੱਛਾ। ਅਸੀਂ ਉਹੀ ਚੀਜ਼ ਦੇ ਮੁਤਾਬਕ ਕੰਮ ਕਰਦੇ ਹਾਂ ਜੋ ਲੋਕਾਂ ਦੀਆਂ ਲੋੜਾਂ ਨੇ। ਤੇ ਹੁਣ ਇਹਨਾਂ ਨੇ ਮੈਨੂੰ ਦੋ ਤਿੰਨ ਕੰਮ ਦੱਸੇ ਤੇ ਉਰੇ ਖੜ ਕੇ ਹੀ ਮੈਂ ਉਹ ਅ, ਪ੍ਰਸ਼ਾਸਨ ਨੂੰ ਨੋਟਿਸ 'ਚ ਲਿਆ ਦਿੱਤੇ, ਕਿਉਂਕਿ ਸਾਡਾ ਵੀ ਇਹੀ ਹੁੰਦਾ ਵੀ ਅਸੀਂ ਅੱਖੀ ਵੀ ਦੇਖ ਲਈਏ ਤੇ ਸਾਡੇ ਜਿਹੜੇ ਲੋਕ ਨੇ ਇਲਾਕੇ ਦੇ ਜਾਂ ਪਿੰਡ ਦੇ, ਉਹਨਾਂ ਤੋਂ ਵੀ ਪੁੱਛ ਲਈਏ ਵੀ ਕੀ ਹੋਣ ਵਾਲਾ, ਕੀ ਨਹੀਂ ਹੋਣਾ, ਕਿਉਂਕਿ ਜਿਹੜੀ ਰਿਪੋਰਟ ਗਰਾਊਂਡ ਤੇ ਮਿਲ ਜੂ ਉਹ ਦਫ਼ਤਰ 'ਚ ਨਹੀਂ ਮਿਲ ਸਕਦੀ। ਇੱਥੇ ਉਹ ਲੋਕ ਵੀ ਨੇ ਜਿਨ੍ਹਾਂ ਨੂੰ ਨਾ ਤਾਂ ਕਦੇ ਕੋਈ ਫਰਮਾਇਸ਼ ਦੀ ਲੋੜ ਪੈਂਦੀ ਆ, ਨਾ ਸਾਡੇ ਤੇ ਲੋੜ ਪੈਂਦੀ ਆ, ਨਾ ਸਰਕਾਰ ਤੇ ਲੋੜ ਹੁੰਦੀ ਆ। ਪਰ ਜਦੋਂ ਅਸੀਂ ਉਰੇ ਆਉਂਦੇ ਆ ਤੇ ਉਹ ਸਾਡੇ ਲਈ ਬਹੁਤ ਬੜਾ ਕੰਮ ਕਰਦੇ ਨੇ, ਕਿਉਂਕਿ ਉਹ ਨਿਰਪੱਖ ਤੁਹਾਡੇ ਵਾਂਗ ਇੱਕ ਉਹ ਪੱਤਰਕਾਰ ਦਾ ਕੰਮ ਕਰਦੇ ਨੇ ਜਿਨ੍ਹਾਂ ਨੇ ਨਿਰਪੱਖ ਧਰਮ ਚੱਲਣਾ।